ਕੁੜੀਆਂ ਹਰ ਖੇਤਰ ਵਿੱਚ ਮੱਲਾਂ ਮਾਰ ਰਹੀਆਂ ਨੇ। ਸਿੱਖਿਆ ਦੇ ਖੇਤਰ ਵਿੱਚ ਕੁੜੀਆਂ ਸਭ ਤੋਂ ਅੱਗੇ ਚੱਲ ਰਹੀਆਂ ਨੇ। ਮੈਡਮ ਮਨਪ੍ਰੀਤ ਕੌਰ ਭੋਗਲ ਦੀ ਪ੍ਰਧਾਨਗੀ ਹੇਠ ਚੱਲ ਰਹੇ ਰਾਮਗੜੀਆ ਕਾਲਜ ਫਗਵਾੜਾ ਦੇ ਪੋਸਟ ਗ੍ਰੈਜੂਏਟ ਵਿਭਾਗ ਪੰਜਾਬੀ ਦੇ ਤੀਜੇ ਸਮੈਸਟਰ ਦਾ ਨਤੀਜਾ ਕਾਫੀ ਸ਼ਾਨਦਾਰ ਰਿਹਾ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਐਮਏ ਪੰਜਾਬੀ ਸਮੈਸਟਰ ਤੀਜੇ ਦੇ ਐਲਾਨੇ ਗਏ ਰਿਜ਼ਲਟ ਵਿੱਚ ਮਨਦੀਪ ਕੌਰ ਨੇ 400 ਵਿੱਚੋਂ 344 ਅੰਕ ਪ੍ਰਾਪਤ ਕਰਕੇ ਪਹਿਲੀ ਪੋਜੀਸ਼ਨ ਹਾਸਿਲ ਕੀਤੀ ਹੈ। ਕਾਲਜ ਦੀ ਵਿਦਿਆਰਥਣ ਹਨੀਸ਼ਾ ਨੇ 400 ਵਿੱਚੋਂ 332 ਅੰਕ ਹਾਸਿਲ ਕਰਕੇ ਦੂਜਾ ਸਥਾਨ ਅਤੇ ਗੀਤਾਂਜਲੀ ਨੇ 400 ਵਿੱਚੋਂ 326 ਅੰਕ ਹਾਸਿਲ ਕਰਕੇ ਤੀਜਾ ਸਥਾਨ ਹਾਸਿਲ ਕੀਤਾ ਹੈ। ਇਸ ਮੌਕੇ ਜਿੱਥੇ ਕਾਲਜ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਹਰਮੀਤ ਕੌਰ, ਪ੍ਰੋਫੈਸਰ ਹਰਜਿੰਦਰ ਸਿੰਘ ਅਤੇ ਪ੍ਰੋਫੈਸਰ ਹਰਪ੍ਰੀਤ ਕੌਰ ਨੂੰ ਵਧਾਈ ਦਿੱਤੀ ਅਤੇ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ, ਉੱਥੇ ਹੀ ਪੜ੍ਹਾਈ ਦੇ ਖੇਤਰ ਵਿੱਚ ਪਹਿਲਾ, ਦੂਜਾ, ਤੀਜਾ ਸਥਾਨ ਹਾਸਿਲ ਕਰਨ ਵਾਲੀਆਂ ਵਿਦਿਆਰਥਣਾਂ ਨੇ ਆਪਣੀ ਜਿੱਤ ਦਾ ਸਿਹਰਾ ਮਾਤਾ-ਪਿਤਾ ਅਤੇ ਅਧਿਆਪਕਾਂ ਦੇ ਸਿਰ ਬੰਨ੍ਹਿਆ।
ਬੱਚੇ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਹਨੀਸ਼ਾ ਹੈ।
ਤੁਸੀਂ ਕਿੱਥੇ ਪੜ੍ਹਦੇ ਹੋ ਇਸ ਵਾਰ?
ਸਰ, ਇਸ ਸਾਲ ਮੈਂ ਰੈਗੂਲਰ ਵਿੱਚ ਐਡਮਿਸ਼ਨ ਲਈ ਹੈ। ਪਹਿਲਾਂ ਮੈਂ ਪ੍ਰਾਈਵੇਟ ਵਿਦਿਆਰਥਣ ਸੀ।
ਕੀ ਇਹਦੇ ਵਿੱਚ ਡਿਫਰੈਂਸ ਆ?
ਸਰ, ਪ੍ਰਾਈਵੇਟ ਤੌਰ 'ਤੇ ਸਾਨੂੰ ਸਮੱਸਿਆਵਾਂ ਦਾ ਹੱਲ ਖੁਦ ਹੀ ਲੱਭਣਾ ਪੈਂਦਾ ਹੈ ਕਿਤਾਬਾਂ ਦੇ ਮਾਧਿਅਮ ਨਾਲ, ਬਟ ਜਦੋਂ ਅਸੀਂ ਸਕੂਲ ਕਾਲਜ ਆਉਂਦੇ ਹਾਂ ਤਾਂ ਸਾਨੂੰ ਟੀਚਰਸ ਨਾਲ ਵਾਰਤਾਲਾਪ ਕਰਨ ਦਾ ਮੌਕਾ ਮਿਲਦਾ ਅਤੇ ਸਾਨੂੰ ਕਾਫੀ ਫਰਕ, ਕਈ ਨਵੀਆਂ ਗੱਲਾਂ, ਨਵੀਆਂ ਚੀਜ਼ਾਂ ਦਾ ਪਤਾ ਚੱਲਦਾ ਜੋ ਕਿ ਘਰ ਬੈਠੇ ਅਸੀਂ ਨਹੀਂ ਹਾਸਲ ਕਰ ਸਕਦੇ ਜਾਣ।
ਇੱਥੇ ਆ ਕੇ ਤੁਹਾਨੂੰ ਕਿਹੋ ਜਿਹਾ ਲੱਗਾ ਵੀ ਤੁਸੀਂ ਇੱਥੇ ਜਿਹੜੀ ਐਡਮਿਸ਼ਨ ਲਈ ਆ ਤਾਂ?
ਇੱਥੇ ਸਰ ਸਾਨੂੰ ਨਵੇਂ ਨਵੇਂ ਪ੍ਰੋਫੈਸਰਸ ਜਾਂ PhD ਜਿਨ੍ਹਾਂ ਨੇ ਕੀਤੀ ਹੋਈ ਹੈ, ਉਹਨਾਂ ਦੇ ਸਾਨੂੰ ਐਕਸਪੀਰੀਅੰਸ ਤੋਂ ਸਿੱਖਣ ਦਾ ਮੌਕਾ ਮਿਲ ਰਿਹਾ ਹੈ ਅਤੇ ਇਹਦੇ ਨਾਲ ਮੇਰੇ ਨੰਬਰ ਵੀ ਕਾਫੀ ਇੰਪਰੂਵ ਹੋਏ ਆ।
ਤੁਹਾਡਾ ਜਿਹੜਾ ਫਿਊਚਰ ਡ੍ਰੀਮ ਕੀ ਹੈ, ਤੁਹਾਡੇ ਸੁਪਨਾ ਕੀ ਹੈ ਤੁਹਾਡਾ?
ਸਰ, ਮੇਰਾ ਸੁਪਨਾ ਇੱਕ ਸਰਕਾਰੀ ਟੀਚਰ ਬਣਨ ਦਾ ਹੈ।
ਇਹਦਾ ਜਿਹੜਾ ਤੁਸੀਂ ਇੰਨੀ ਸਟੱਡੀ ਕਰਦੇ ਆ, ਇਹਦਾ ਕ੍ਰੈਡਿਟ ਕਿਹਨੂੰ ਤੁਸੀਂ ਦਿੰਦੇ ਜ਼ਿਆਦਾ?
ਸਰ, ਪਹਿਲਾਂ ਤਾਂ ਪਰਮਾਤਮਾ ਨੂੰ ਹੈ ਅਤੇ ਦੂਸਰਾ ਮੇਰੇ ਅਧਿਆਪਕ ਸਾਹਿਬਾਨਾਂ ਨੂੰ ਅਤੇ ਮੇਰੇ ਪੇਰੈਂਟਸ ਦਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਮਨਦੀਪ, ਮੈਂ ਸੰਗਤਪੁਰ ਪਿੰਡ ਤੋਂ ਹਾਂ ਅਤੇ ਮੈਂ ਇੱਥੇ ਰਾਮਗੜੀਆ ਕਾਲਜ ਵਿੱਚ ਐਮਏ ਪੰਜਾਬੀ ਕਰ ਰਹੀ ਹਾਂ ਅਤੇ ਮੇਰੇ ਥਰਡ ਸਮੈਸਟਰ ਦਾ ਰਿਜ਼ਲਟ ਆਇਆ ਆ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੇਰਾ ਰਿਜ਼ਲਟ ਜਿਹੜਾ 86% ਆਇਆ ਆ। ਮੈਂ ਫਸਟ ਈਅਰ ਵਿੱਚ ਐਮਏ ਪੰਜਾਬੀ ਦੇ ਯੂਨੀਵਰਸਿਟੀ ਵਿੱਚੋਂ ਸੈਕਿੰਡ ਪੋਜੀਸ਼ਨ 'ਤੇ ਸੀ ਅਤੇ ਇਸ ਵਾਰੀ ਵੀ ਮੈਂ ਕੋਸ਼ਿਸ਼ ਕੀਤੀ ਹੈ, ਮੇਰੇ ਨੰਬਰ ਕਾਫੀ ਅੱਛੇ ਆਏ ਆ ਉਸ ਪੋਜੀਸ਼ਨ ਨਾਲੋਂ ਅਤੇ ਮੈਂ ਨੈਕਸਟ ਵੀ ਇਹੀ ਕੋਸ਼ਿਸ਼ ਕਰੂੰਗੀ ਕਿ ਮੈਂ ਹੋਰ ਵੀ ਵਧੀਆ ਨੰਬਰ ਲਵਾਂ ਅਤੇ ਫਸਟ ਪੋਜੀਸ਼ਨ ਜਿਹੜੀ ਹੈ ਯੂਨੀਵਰਸਿਟੀ ਵਿੱਚੋਂ ਉਹ ਅਚੀਵ ਕਰਾਂ ਅਤੇ ਗੋਲਡ ਮੈਡਲ ਜਿਹੜਾ ਹੈਗਾ ਆ ਆਪਣੇ ਨਾਮ ਪਿੱਛੇ ਵੀ ਹੈਗਾ ਗੋਲਡ ਮੈਡਲਿਸਟ, ਉਹ ਚੀਜ਼ ਮੈਂ ਜ਼ਰੂਰ ਅਚੀਵ ਕਰੂੰਗੀ ਔਰ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਉਹ ਅਚੀਵ ਕਰਾਂ, ਵਧੀਆ ਨੰਬਰ ਲਵਾਂ। Thank you.
ਸਾਡੇ ਕਾਲਜ ਦਾ ਅੱਜ ਰਿਜ਼ਲਟ ਆਇਆ ਐਮਏ ਪੰਜਾਬੀ ਦਾ ਔਰ ਰਿਜ਼ਲਟ ਦੇਖ ਕੇ ਮਨ ਨੂੰ ਬੜੀ ਖੁਸ਼ੀ, ਕਿਉਂਕਿ ਆਪਾਂ ਕਾਫੀ ਚੱਲ ਰਹੇ ਸੀਗੇ ਥੋੜ੍ਹਾ ਜਿਹਾ ਟੈਨਸ਼ਨ ਦੇ ਵਿੱਚ, ਕਿਉਂ ਆਲਰੇਡੀ ਸਾਡੀ ਇੱਕ ਲੜਕੀ ਜਿਹੜੀ ਆ ਯੂਨੀਵਰਸਿਟੀ ਦੇ ਵਿੱਚੋਂ ਪਿਛਲੇ ਸਾਲ ਇਹਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਆ ਦੋ ਸਮੈਸਟਰਾਂ ਦੇ ਵਿੱਚੋਂ, ਕਿਉਂਕਿ ਉਹ ਕੰਟੀਨਿਊਸਲੀ ਰਿਜ਼ਲਟ ਦਾ ਤਾਂ ਗੋਲਡ ਮੈਡਲ ਡਿਕਲੇਅਰ ਹੋਣਾ ਜਿਹੜੇ ਚਾਰ ਸਮੈਸਟਰ ਜਿਹੜੇ ਪੂਰੇ ਹੋ ਜਾਣ। ਅਜੇ ਤੀਸਰੇ ਸਮੈਸਟਰ ਦਾ ਰਿਜ਼ਲਟ ਆ ਔਰ ਉਸ ਰਿਜ਼ਲਟ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਲੜਕੀ ਨੇ 86% ਨੰਬਰ ਜਿਹੜੇ ਆ, 400 ਦੇ ਵਿੱਚੋਂ 344 ਨੰਬਰ ਲਏ ਆ ਔਰ ਯੂਨੀਵਰਸਿਟੀ ਦੀ ਵਿੱਚ ਇਸ ਵੇਲੇ ਐਟ ਪ੍ਰੈਜ਼ੈਂਟ ਇਹ ਯੂਨੀਵਰਸਿਟੀ ਦੇ ਵਿੱਚ ਇਹਦੀ ਪੋਜੀਸ਼ਨ ਫਸਟ ਚੱਲ ਰਹੀ ਆ। ਬੇਸ਼ੱਕ ਉਹ ਰਿਕਾਰਡ 'ਚ ਨਹੀਂ ਹੋਏਗੀ, ਰਿਕਾਰਡ 'ਚ ਉਦੋਂ ਹੋਏਗੀ ਜਦੋਂ ਇਹ ਚੌਥੇ ਸਮੈਸਟਰ ਦਾ ਵੀ ਰਿਜ਼ਲਟ ਆ ਜਾਏਗਾ, ਉਹਦੇ ਨੰਬਰ ਜਿਹੜੇ ਆ ਜੁੜ ਜਾਣਗੇ। ਔਰ ਇਸ ਤੋਂ ਬਾਅਦ ਇਸ ਤੋਂ ਨੈਕਸਟ ਜਿਹੜੀ ਆ, ਉਹ ਵੀ ਸਾਡੇ ਹੀ ਕਾਲਜ ਦੀ ਲੜਕੀ ਆ, ਮਨੀਸ਼ਾ। ਹਾਂ, ਹਨੀਸ਼ਾ। ਹਨੀਸ਼ਾ ਜਿਹੜੀ ਆ ਇਹ ਬਸੰਤ ਨਗਰ ਤੋਂ ਆ। ਜਿਹੜੀ ਪਹਿਲਾਂ ਮੈਂ ਮਨਦੀਪ ਲੜਕੀ ਜਿਹੜੀ ਮੈਂ ਇਹਦੇ ਬਾਰੇ ਚ ਦੱਸਿਆ ਸੀ, ਇਹਦੇ ਫਾਦਰ ਸਾਹਿਬ ਵੀ ਸਾਡੇ ਦਰਮਿਆਨ ਆਏ ਹੋ ਆ। ਇਹ ਲੜਕੀ ਜਿਹੜੀ ਆ ਇਹ ਸੰਗਤਪੁਰ ਪਿੰਡ ਤੋਂ ਆ ਔਰ ਇਹ ਦੋਨੋਂ ਹੀ ਬੇਟੀਆਂ ਜਿਹੜੀਆਂ ਆ ਪੰਜਾਬੀ ਦੀ ਐਮਏ ਦੇ ਵਿੱਚ ਆ ਔਰ ਤੀਸਰੇ ਸਮੈਸਟਰ ਦੇ ਵਿੱਚ ਆ। ਮੇਰੇ ਲਈ ਵਧਾਈ ਦੇ, ਜਿੱਥੇ ਬੱਚੀਆਂ ਵਧਾਈ ਦੇ ਪਾਤਰ ਆ, ਇਹਨਾਂ ਦੇ ਫਾਦਰ ਸਾਹਿਬ ਵਧਾਈ ਦੇ ਪਾਤਰ ਆ, ਇਹਨਾਂ ਦੇ ਨਾਲ head of the department Doctor Harmeet ਤੇ ਬਾਕੀ ਦੇ ਸਾਰੇ ਸਟਾਫ ਮੈਂਬਰ ਜਿਹੜੇ ਆ ਉਹ ਵੀ ਵਧਾਈ ਦੇ ਪਾਤਰ ਨੇ। ਔਰ ਐਮਏ ਦਾ ਰਿਜ਼ਲਟ ਜਿਹੜਾ ਆ ਸਾਡਾ ਬਹੁਤ ਵਧੀਆ ਆਇਆ। ਧੰਨਵਾਦ ਜੀ, ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ। ਧੰਨਵਾਦ।